ਚੋਣਾਂ ਤੋਂ ਠੀਕ ਪਹਿਲਾਂ ਅੱਜ ਰਾਜਪੁਰਾ ਦੇ ਵਿੱਚ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਘਰ ਨੌਜਵਾਨਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਈ ਰਾਜਨੀਤਿਕ ਪਾਰਟੀਆਂ ਨੂੰ ਛੱਡ ਕੇ ਨੌਜਵਾਨ ਜਿਹੜੇ ਨੇ ਜਗਦੇਵ ਸਿੰਘ ਜੋਨੀ ਅਤੇ ਨਿਤਿਨ ਰੇਖੀ ਦੀ ਅਗਵਾਈ ਦੇ ਵਿੱਚ congress ਪਾਰਟੀ ਦੇ ਵਿੱਚ ਸ਼ਾਮਿਲ ਹੋਏ ਅਤੇ congress ਪਾਰਟੀ ਦਾ ਪਰਿਵਾਰ ਵੱਡਾ ਹੋਇਆ, ਜਿਨ੍ਹਾਂ ਨੂੰ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਸਰੋਪਾ ਪਾ ਕੇ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਆਪਣੇ ਮਨ ਦੇ ਵਿਚਾਰ ਮੀਡੀਆ ਦੇ ਨਾਲ ਸਾਂਝੇ ਕੀਤੇ ਗਏ ਤੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ, ਆਓ ਸੁਣਦੇ ਹਾਂ।
ਅ, ਸੰਦੀਪ ਜੀ, ਬੜੀ ਖੁਸ਼ੀ ਹੈ ਕਿ ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਸੈਂਕੜੇ ਜਿਹੜੇ ਨੌਜਵਾਨ ਬੱਚੇ ਹੈਗੇ ਆ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ, aam aadmi party, ਦੂਜੀਆਂ ਪਾਰਟੀਆਂ ਤੋਂ ਛੱਡ ਕੇ ਅੱਜ ਉਹ congress ਪਾਰਟੀ ਸ਼ਾਮਲ ਹੋਏ ਆ। ਇਹਦਾ ਕੀ ਹੈ ਕਿ ਅੱਜ ਕੋਈ ਡਾਇਰੈਕਸ਼ਨ ਲੈਸ ਹੋ ਗਿਆ ਪੰਜਾਬ, ਤੇ ਇਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਜੇ ਅੱਜ ਸਹੀ ਮਾਇਨੇ ਦੇ ਅੰਦਰ ਕੋਈ ਅਗਵਾਈ ਕਰ ਸਕਦੀ ਹੈ ਤਾਂ ਉਹ congress ਪਾਰਟੀ ਕਰ ਸਕਦੀ ਹੈਗੀ ਆ, ਕਿਉਂਕਿ ਪਿੱਛੇ ਜਿਹੜਾ ਸਵਾ ਕੁ ਦੋ ਢਾਈ ਸਾਲ ਪਹਿਲਾਂ ਇੱਕ ਝੂਠ ਦੀ ਸਰਕਾਰ ਬਣੀ ਸੀ, ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਆ ਕਿ ਅਸੀਂ ਬੜੀ ਵੱਡੀ ਗਲਤੀ ਕੀਤੀ ਆ। ਪਾਰਟਿਕੂਲਰਲੀ ਜੇ ਮੈਂ ਆਪਣੇ ਹਲਕੇ ਦਾ ਕਹਾਂ, ਅਸੀਂ ਇੰਨੇ ਕੰਮ ਕਰਾਏ, ਹਜ਼ਾਰ ਕਰੋੜ ਰੁਪਏ ਤੋਂ ਵੱਧ ਦੇ ਕੰਮ ਜਿਹੜੇ ਕਰਾ ਕੇ ਇਸ ਸ਼ਹਿਰ ਨੂੰ ਨਮੂਨੇ ਦਾ ਸ਼ਹਿਰ ਬਣਾਇਆ। ਇਸ ਸ਼ਹਿਰ ਨੂੰ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿੱਤਾ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ। ਤੋਂ ਅੱਜ ਲੋਕ ਮਹਿਸੂਸ ਕਰਦੇ ਆ ਕਿ ਅਸੀਂ ਗਲਤੀ ਕਰ ਬੈਠੇ ਤੇ ਸਾਡੇ ਇੰਨੇ ਚੰਗਾ ਕੰਮ ਜਿਹੜਾ ਚੱਲਦਾ ਸੀਗਾ, ਅੱਜ ਤੁਸੀਂ ਦੇਖ ਲਓ ਜਿੱਥੇ ਕੋਈ ਖੱਡਾ ਪੱਟਿਆ ਗਿਆ ਉਹ ਖੱਡਾ ਨਹੀਂ ਭਰਿਆ ਜਾਂਦਾ, ਜਿੱਥੇ ਕੋਈ ਅ, ਸੜਕ ਟੁੱਟ ਗਈ ਆ ਉਹ ਸੜਕ ਨਹੀਂ ਰਿਪੇਅਰ ਹੁੰਦੀ। ਹਰ ਪੱਧਰ ਦੇ ਉੱਤੇ ਬਹੁਤ ਜਿਹੜਾ ਲੋਸ ਆ ਉਹ ਪਿਛਲੇ ਦੋ ਢਾਈ ਵਰਿਆਂ ਦੇ ਵਿੱਚ ਜਿਹੜਾ ਹੋਇਆ। ਸੋ ਉਸ ਦੇ ਉਹ ਉਹ ਗੱਲਾਂ ਨੂੰ ਦੇਖਦੇ ਹੋਏ ਇੱਕ ਜਿਹੜੀ ਸਾਡੀ ਸਾਫ ਸੁਥਰਾ ਜਿਹਾ ਪਰਮਾਤਮਾ ਨੇ ਜਿਹੜਾ ਸਾਨੂੰ ਬਖਸ਼ਿਆ ਕਿ ਅਕਸ ਜਾਂ ਜਿਹੜਾ ਇਹਨਾਂ ਬੱਚਿਆਂ ਦੇ ਲਈ ਸਟੈਂਡ, ਇਸ ਇਲਾਕੇ ਦੇ ਲਈ ਜਿਹੜਾ ਸਟੈਂਡ, ਆਮ ਲੋਕਾਂ ਦੇ ਲਈ ਜਿਹੜਾ ਸਟੈਂਡ ਆ, ਉਹ ਲਿਆ ਗਿਆ ਮੇਰੇ ਵੱਲੋਂ। ਪਿਛਲੇ ਸਮੇਂ ਦੌਰਾਨ ਤੁਸੀਂ ਵੀ ਮੇਰੇ ਨਾਲ ਹੁੰਦੇ ਸੀ ਕਿ ਕਿਵੇਂ ਜੇ ਉਹ ਤਹਿਸੀਲ ਦੇ ਵਿੱਚੋਂ ਜੇ ਕੋਈ ਤਹਿਸੀਲਦਾਰ ਪੈਸੇ ਲੈਂਦਾ ਤਾਂ ਉਹਨਾਂ ਨੂੰ ਤੁਸੀਂ ਦੇਖ ਲਓ ਫੜ ਫੜ ਕੇ ਬਾਹਰ ਕੱਢ ਕੇ ਲੈ ਕੇ ਆਉਂਦਾ ਹੈਗਾ, ਉਹਨਾਂ ਨੂੰ ਇੱਥੋਂ ਕਿਸ ਤਰੀਕੇ ਦੇ ਨਾਲ ਮੈਂ ਸਜ਼ਾਵਾਂ ਦਵਾਈਆਂ। ਚਾਹੇ ਮਿਊਨਿਸਪਲ ਕਮੇਟੀਆਂ ਦੇ ਵਿੱਚੋਂ ਜਿਹੜਾ ਹੈਗਾ ਉਹ ਇੰਨਾ ਮਤਲਬ ਕਿ ਜਿਹੜੇ ਹੈਗੇ ਆ ਉਹ ਕਰਾ ਕੇ ਦਿੱਤੇ ਸੀਗੇ। ਸੋ ਅੱਜ ਲੋਕ ਉਹ ਫੀਲ ਕਰਦੇ ਹੈਗੇ ਆ ਵੀ ਵਾਕਈ ਅਸੀਂ ਇੱਕ ਜਿਹੜੀ ਸੁਚੱਜੀ ਲੀਡਰਸ਼ਿਪ ਸੀ ਉਹ ਤੋਂ ਵਾਂਝੇ ਰਹਿ ਗਏ ਆ। ਸੋ ਦੁਬਾਰਾ ਫਿਰ ਕਦੇ ਅਸੀਂ ਇਹੋ ਜਿਹੀ ਗਲਤੀ ਨਹੀਂ ਦੁਹਰਾਉਣੀ। ਸੋ ਮੈਂ ਇਹਨੂੰ ਇਹਨਾਂ ਗੱਲਾਂ ਨੂੰ ਦੇਖ ਕੇ ਅੱਜ ਦਲਜੀਤ ਸਿੰਘ ਹੋਣੀ ਤੇ ਜੋਨੀ ਹੋਣੀ, ਇਹ ਸਾਰੇ ਤੇ ਬਾਕੀ ਇੱਕ ਮੇਰੀ ਪੂਰੀ ਟੀਮ ਦੀ ਅਗਵਾਈ ਚ ਨਿਤਿਨ ਲਿੰਕਨ ਹੋਣੀ ਤੇ ਨਾਲ ਹੀ ਇਹ ਸਾਰੇ ਜਿਹੜੇ ਇਹਨਾਂ ਦੇ ਨਾਲ ਰਲ ਕੇ ਜਿਹੜੀ ਹੈਗੀ ਇਹ ਅੱਜ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ welcome ਕਰਦਾ ਔਰ ਸਾਨੂੰ ਅਜਿਹੇ ਮੌਕੇ ਦੇ ਉੱਤੇ ਆ ਕੇ ਇਹਨਾਂ ਨੇ ਸਹਿਯੋਗ ਦਿੱਤਾ ਕਿ ਜਦੋਂ ਲੋਕ ਸਭਾ ਦਾ ਚੋਣ ਜਿਹੜਾ ਇੱਥੇ ਹੋ ਰਿਹਾ ਤੇ ਸਾਡੇ congress ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ, ਬਹੁਤ ਫਾਇਦਾ ਮਿਲੇਗਾ।
ਕਿੰਨਾ ਕੁ ਫਾਇਦਾ ਮਿਲੇਗਾ ਸਰ ਗਾਂਧੀ ਜੀ ਨਾਲ ਦੇ ਨਾਲ?
ਮੈਨੂੰ ਕਿਉਂਕਿ ਜਿਹੜਾ ਇਹਨਾਂ ਦਾ ਵਾਰਡ ਸੀ ਤਿੰਨ ਨੰਬਰ ਵਾਰਡ, ਉਹ ਪਹਿਲਾਂ ਪਿਓਰਲੀ ਅਕਾਲੀ ਵਾਰਡ ਸੀ। ਉੱਥੋਂ ਅਕਾਲੀ ਉਹ ਕੌਂਸਲਰ ਜਿੱਤਦੇ ਆਏ ਆ, ਪਿੱਛੇ ਵੀ ਅਕਾਲੀ ਕੌਂਸਲਰ ਹੀ ਜਿੱਤਿਆ ਸੀਗਾ। ਪਰ ਜਿਵੇਂ ਹੁਣ ਇਹਨਾਂ ਨੇ ਮਿੱਥ ਲਿਆ ਕਿ ਸਭ ਤੋਂ ਵੱਧ ਜੇ ਇਕੱਤੀ ਦੇ ਇਕੱਤੀ ਵਾਰਡਾਂ ਦੇ ਵਿੱਚੋਂ congress ਨੂੰ ਵੋਟ ਪਏਗੀ ਤਾਂ ਇਹਨਾਂ ਦੇ ਤਿੰਨ ਨੰਬਰ ਵਾਰਡ ਤੋਂ ਵਿੱਚੋਂ ਪਏਗੀ। ਸੋ ਮੈਨੂੰ ਪੂਰਨ ਭਰੋਸਾ ਇਸ ਗੱਲ ਦੇ, ਇਹ ਹਿੰਮਤੀ ਹੈ ਸਾਰੇ, ਬਹੁਤ ਦਲੇਰ ਆ, ਬਹੁਤ ਵਧੀਆ ਮਿਹਨਤੀ ਨੇ। ਔਰ ਇਹ ਟੀਮ ਇਕੱਲਾ ਉਰੇ ਨਹੀਂ, ਸਾਨੂੰ ਜਿਹੜੇ ਮੇਰੇ ਬਾਹਰਲੇ ਪਰਲੇ ਪਾਸੇ ਦੇ ਜਿਹੜਾ ਇੱਕ ਸਾਡਾ ਮੰਡਲ ਬਣਿਆ ਹੋਇਆ ਤੇ ਅੱਠ ਵਾਰਡਾਂ ਦਾ, ਉਹਦੇ ਵਿੱਚ ਇਹਨਾਂ ਦੀ ਪੂਰੀ ਮਤਲਬ ਕਹਿਣ ਦਾ ਵੀ ਮਿਹਨਤ ਦੇ ਨਾਲ ਉਹਦੇ ਵਿੱਚ ਅਸੀਂ ਬਹੁਤ ਵਧੀਆ ਰਿਜ਼ਲਟ ਲੈ ਕੇ ਆਵਾਂਗੇ।
ਕੀ ਨਾਮ ਸਰ ਤੁਹਾਡਾ ਜੀ?
ਮੇਰਾ ਨਾਮ ਜਗਦੇਵ ਸਿੰਘ ਜੋਨੀ ਹੈ ਭਾਜੀ, ਅਤੇ ਮੈਂ ਤਿੰਨ ਨੰਬਰ ਵਾਰਡ ਤੋਂ ਆਇਆ ਜੀ।
ਅੱਜ ਤੁਸੀਂ congress ਪਾਰਟੀ ਜੁਆਇਨ ਕੀਤੀ ਹੈ ਅਕਾਲੀ ਦਲ ਛੱਡ ਕੇ, ਕਿਉਂ ਕੀਤੀ ਹੈ, ਕਿਆ ਕਹਿਣਾ ਚਾਹੋਗੇ ਇਹਦੇ ਬਾਰੇ ਜੀ, ਕਿਆ ਲੱਗਦਾ?
ਇਹਦੇ ਭਾਜੀ ਬਹੁਤ ਨੁਕਸਾਨ ਸੀ ਸਾਨੂੰ, ਜੋ ਵੀ ਕੰਮ ਕਹਿਣਾ, ਕੋਈ ਗਲੀ ਦਾ ਕਹਿ ਦੇਣਾ, ਕੋਈ ਵੀ ਕਿਸੇ ਚੀਜ਼ ਦੀ ਲੋੜ ਪੈਣੀ ਹੈ, ਇਹਨਾਂ ਨੇ ਕਦੀ ਕੰਮ ਨਹੀਂ ਕੀਤਾ ਸਾਡਾ। ਜਦੋਂ ਲੋੜ ਹੁੰਦੀ ਹੈ, ਹੁਣ ਵੀ ਮੈਨੂੰ ਬੂਥ ਦਾ ਲਾ ਰਹੇ ਸੀ, ਪ੍ਰਧਾਨ ਲਾ ਰਹੇ ਸੀ, ਅਤੇ ਮੈਂ ਇਨਕਾਰ ਕੀਤਾ ਉਹਨਾਂ ਨੂੰ। ਮੈਂ ਕਿਹਾ ਮੈਂ ਵੀਰੇ ਪਾਰਟੀ 'ਚ ਜੁਆਇਨ ਨਹੀਂ ਕਰ ਸਕਦਾ, ਕਿ ਜਿਹੜੀ ਸਾਨੂੰ ਪਹਿਲਾਂ ਚੰਗੀ ਪਾਰਟੀ 'ਚ ਪਹਿਲਾਂ ਵੀ ਪ੍ਰਧਾਨ ਜੀ ਨਾਲ ਜੁਆਇਨ ਹੋਇਆ ਸੀ congress ਪਾਰਟੀ ਨਾਲ। ਕੁਛ ਮੈਂ ਅਕਸਰ ਬਾਹਰ ਚਲਾ ਗਿਆ ਕਿਧਰੇ, ਉਸ ਕਰਕੇ ਮੈਨੂੰ ਛੱਡਣੀ ਪੈ ਗਈ। ਫਿਰ ਦੁਬਾਰਾ ਮੇਰੇ ਮਿੱਤਰ ਪਿਆਰਿਆਂ ਨੇ ਕਿਹਾ ਕਿ ਤੂੰ ਗਲਤ ਕਰ ਰਿਹਾ ਅਤੇ ਪ੍ਰਧਾਨ ਜੀ ਨੂੰ ਦੁਬਾਰਾ ਜੁਆਇੰਟ ਹੋ। ਨਿਤਿਨ ਵੀਰ ਆਪਣਾ ਨਾਲ ਪਿਆਰ ਸੀ ਬਹੁਤ, ਫਿਰ ਵੀ ਅਸੀਂ ਆਏ, ਪ੍ਰਧਾਨ ਜੀ ਮਿਲੇ, ਬਹੁਤ ਪਿਆਰ ਕੀਤਾ ਇਹਨਾਂ ਵਿਚਾਰਿਆਂ ਨੇ, ਇੱਜ਼ਤ ਕੀਤੀ ਸਾਡੀ, ਅਤੇ ਇਸ ਕਰਕੇ congress ਪਾਰਟੀ ਸ਼ੁਰੂ ਤੋਂ ਹੀ ਸਾਡੇ ਨਾਲ ਖੜ੍ਹਦੀ ਰਹੀ ਅਤੇ ਹਮੇਸ਼ਾ ਖੜ੍ਹੇਗੀ। ਅਸੀਂ congress ਪਾਰਟੀ ਦੇ ਨਾਲ ਇਸ ਕਰਕੇ ਜੁਆਇਨ ਕੀਤੀ ਹੈ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।